ਹੈਲੋ ਦੋਸਤੋ, ਅੱਜ ਦਾ ਦਿਨ ਤਾਂ ਬਾਹਲਾ ਹੀ ਮਨਹੂਸ ਚੜ੍ਹਿਆ ਏ। ਅੱਜ ਸਵੇਰੇ ਸਵੇਰੇ ਮੇਰੀ ਆਟੋ ਰਾਣੀ ਮੇਰੇ ਘਰਾਂ ਕੋਲ ਹੀ ਹੋ ਗਈ ਪੈਂਚਰ, ਤੇ ਹੁਣ ਮੈਂ ਸੀਟ ਪੱਟ ਕੇ ਥੱਲਿਓਂ ਕੱਢੂੰਗਾ ਇਹਦੀ ਸਟਿੱਪਣੀ ਤੇ ਉਹ ਫਿੱਟ ਕਰੂੰਗਾ ਤੇ ਇਹ ਟਾਇਰ ਨੂੰ ਅੱਡੇ ਤੋਂ ਲਵਾਉਂਗਾ ਪੈਂਚਰ, ਕਿਉਂਕਿ ਇਹਦੀ ਕੰਡੀਸ਼ਨ ਹਾਲੇ ਥੋੜ੍ਹੀ ਨਵਿਆਂ ਵਰਗੀ ਏ ਤੇ ਸਟਿੱਪਣੀ ਤਾਂ ਬਿਲਕੁਲ ਗਈ ਗੁਜ਼ਰੀ ਏ। ਤੇ ਦੋਸਤੋ, ਹੁਣ ਮੈਂ ਸਪੇਅਰ ਟਾਇਰ ਯਾਨੀ ਸਟਿੱਪਣੀ ਕੱਸ ਕੇ ਜਾ ਰਿਹਾ ਆਪਣੇ ਅੱਡੇ ਵੱਲ ਨੂੰ। ਤੇ ਹੁਣ ਦੋਸਤੋ, ਮੈਂ ਆਪਣੇ ਅੱਡੇ ਵਿੱਚੋਂ ਪੰਪ ਤੋਂ ਲਵਾਇਆ ਟਾਇਰ ਨੂੰ ਪੈਂਚਰ। ਇਹ ਦੇਖੋ ਦੋਸਤੋ, ਖੋਲ੍ਹੀ ਹੋਈ ਸਟਿੱਪਣੀ। ਜਦ ਤੱਕ ਮਕੈਨਿਕ ਅੰਦਰ ਪੈਂਚਰ ਲਗਾ ਰਿਹਾ ਹੈ, ਮੈਂ ਸਟਿੱਪਣੀ ਖੋਲ੍ਹ ਕੇ ਰੱਖ ਦਿੱਤੀ ਤਾਂ ਕਿ ਥੋੜ੍ਹਾ ਜਿਹਾ ਟਾਈਮ ਬਚ ਜਾਏ। ਤੇ ਇਹ ਦੇਖੋ ਦੋਸਤੋ, ਅੰਦਰ ਟਾਇਰ ਵਾਲਾ ਬਾਈ ਲਾ ਰਿਹਾ ਟਾਇਰ ਨੂੰ ਪੈਂਚਰ। ਤੇ ਹੁਣ ਦੋਸਤੋ, ਮੈਂ ਸੋਚਿਆ ਸਿਰਫ ਇੱਕ ਪੈਂਚਰ ਹੀ ਆ ਤੇ ਚਾਲੀ ਪੰਜਾਹ ਰੁਪਏ ਲੱਗਣਗੇ, ਪਰ ਇਹ ਬਾਈ ਤਾਂ ਕਹਿੰਦਾ ਬਈ ਜਾਂ ਤਾਂ ਟਿਊਬ ਨਵੀਂ ਪਾ ਲਓ ਜਾਂ ਟੂਟੀ ਪੱਟ ਹੋ ਗਈ ਆ, ਟੂਟੀ ਨਵੀਂ ਪ- ਲਵਾ ਲਓ। ਅਗਰ ਟਿਊਬ ਪਾਉਣੀ ਆ ਤਾਂ ਚਾਰ ਸੌ ਰੁਪਇਆ, ਅਗਰ ਟੂਟੀ ਲਾਉਣੀ ਆ ਤਾਂ ਤਕਰੀਬਨ ਡੇਢ ਸੌ ਰੁਪਈਆ। ਤੇ ਮੈਂ ਸੋਚਿਆ ਵੀ ਸਵੇਰੇ ਸਵੇਰੇ ਚਾਰ ਸੌ ਰੁਪਈਆ ਕਿੱਥੋਂ ਲਾਏਂਗੇ, ਇਸ ਲਈ ਮੈਂ ਲਵਾ ਲਈ ਨਵੀਂ ਟੂਟੀ। ਹੁਣ ਇਹ ਟਿਊਬ ਥੋੜ੍ਹਾ ਟਾਈਮ ਕੱਢ ਜਾਏਗੀ, ਬਾਕੀ ਰੱਬ ਰਾਖਾ, ਬਾਅਦ 'ਚ ਦੇਖਾਂਗੇ। ਤੇ ਇਹ ਦੇਖੋ ਦੋਸਤੋ, ਨਵੀਂ ਟੂਟੀ ਵੀਰ ਨੇ ਫਿੱਟ ਕਰਤੀ ਹੈ ਤੇ ਮੇਰਾ ਕੰਮ ਚਲਾ ਦਿੱਤਾ ਏ। ਤੇ ਹੁਣ ਦੋਸਤੋ, ਕਾਫੀ ਟਾਈਮ ਖਰਾਬ ਕਰਨ ਤੋਂ ਬਾਅਦ 'ਚ ਮੈਂ ਚੱਲ ਪਿਆ ਸ਼ਹਿਰ ਵੱਲ ਨੂੰ ਕੰਮ ਤੇ। ਤੇ ਹਾਲੇ ਤੱਕ ਮੈਨੂੰ ਇੱਕ ਵੀ ਸਵਾਰੀ ਨਹੀਂ ਮਿਲੀ, ਮਤਲਬ ਹਾਲੇ ਤੱਕ ਮੇਰੀ ਬੋਹਣੀ ਵੀ ਨਹੀਂ ਹੋਈ। ਤੇ ਅੱਗੇ ਇਹ ਦੇਖੋ ਦੋਸਤੋ, ਸਾਵਣ ਦਾ ਮਹੀਨਾ ਚੱਲ ਰਿਹਾ ਏ ਤੇ ਰੋਡ ਉੱਤੇ ਲੱਗਾ ਹੋਇਆ ਏ ਕੜਾਹ ਤੇ ਛੋਲਿਆਂ ਦਾ ਲੰਗਰ। ਤੇ ਦੇਖੋ ਦੋਸਤੋ, ਲੋਕ ਕਿੱਦਾਂ ਘੇਰ ਘੇਰ ਕੇ ਬੜੀ ਸ਼ਰਧਾ ਨਾਲ ਲੋਕਾਂ ਨੂੰ ਕੜਾਹ ਤੇ ਛੋਲਿਆਂ ਦਾ ਪ੍ਰਸ਼ਾਦ ਛਕਾ ਰਹੇ ਨੇ, ਬੜੀ ਰੀਝ ਨਾਲ ਸੇਵਾ ਕਰ ਰਹੇ ਨੇ।
ਤੇ ਦੋਸਤੋ, ਹੁਣ ਮੈਂ ਪਹੁੰਚ ਗਿਆ ਸ਼ਹਿਰ ਤੇ ਆਪਣੀ ਆਟੋ ਵਿੱਚ ਪਵਾਇਆ ਥੋੜ੍ਹਾ ਡੀਜ਼ਲ। ਤੇ ਅੱਗੇ ਇਹ ਦੇਖੋ ਦੋਸਤੋ, ਬਾਜ਼ਾਰ ਵਿੱਚ ਚੱਲ ਰਿਹਾ ਏ ਮਾਤਾ ਰਾਣੀ ਦਾ ਇੱਕ ਹੋਰ ਵੱਡਾ ਲੰਗਰ। ਤੇ ਇਸ ਮਹੱਲੇ ਦੇ ਲੋਕ ਤਕਰੀਬਨ ਰੋਜ਼ ਹੀ ਨਵੀਂ ਨਵੀਂ ਤਰ੍ਹਾਂ ਦਾ ਲੰਗਰ ਲਾਉਂਦੇ ਨੇ ਤੇ ਡੀਜੇ ਉੱਚੀ ਦੇਣੀ ਲੱਗਾ ਹੋਇਆ ਤੇ ਬਹੁਤ ਵਧੀਆ ਭਜਨ ਚੱਲ ਰਹੇ ਨੇ ਤੇ ਲੋਕ ਨੱਚ ਰਹੇ ਨੇ। ਤੇ ਇਹ ਦੇਖੋ ਦੋਸਤੋ, ਵੀਰ ਬੜੀ ਨਿਹਚਾ ਨਾਲ ਸੇਵਾ ਕਰ ਰਹੇ ਨੇ। ਤੇ ਅੱਜ ਦੋਸਤੋ ਇਹਨਾਂ ਸੇਵਾਦਾਰਾਂ ਨੇ ਲਾਇਆ ਹੋਇਆ ਏ ਮਿੱਠੀ ਖੀਰ ਦਾ ਲੰਗਰ। ਤੇ ਦੇਖੋ ਦੋਸਤੋ, ਕਿੰਨੀ ਨਿਹਚਾ ਨਾਲ ਛੋਟੇ ਵੀਰ ਸੇਵਾ ਕਰ ਰਹੇ ਨੇ। ਤੇ ਦੇਖੋ ਦੋਸਤੋ, ਲੋਕ ਫਟਾਫਟ ਇੱਕ ਡੂਨੇ ਚੋਂ ਖੀਰ ਖਾ ਕੇ ਸਿੱਟ ਕੇ ਫਟਾਫਟ ਦੂਜਾ ਲੈ ਰਹੇ ਨੇ ਤੇ ਇਹਨਾਂ ਵੱਲੋਂ ਕੋਈ ਨਾ ਨਹੀਂ। ਤੇ ਲੋਕ ਖੀਰ ਖਾ ਕੇ ਬਹੁਤ ਖੁਸ਼ ਨੇ ਤੇ ਕਈ ਵੀਰ ਹਲਕਾ ਹਲਕਾ ਨੱਚ ਵੀ ਰਹੇ ਨੇ ਡੀਜੇ ਤੇ। ਤੇ ਫਿਰ ਦੋਸਤੋ, ਆਪਾਂ ਵੀ ਛਕਿਆ ਮਿੱਠੀ ਖੀਰ ਦਾ ਲੰਗਰ। ਸੱਚੀ ਖੀਰ ਬਹੁਤ ਟੇਸਟੀ ਸੀ। ਤੇ ਦੋਸਤੋ, ਹੁਣ ਮੈਂ ਸ਼ਾਮ ਨੂੰ ਆ ਗਿਆ ਆਪਣੇ ਅੱਡੇ 'ਚ ਤੇ ਲੈ ਘਰ ਵਾਸਤੇ ਦੁੱਧ ਦੇ ਪੈਕਟ ਤੇ ਨਾਲੇ ਲੈ ਆਪਣੀ ਫੇਵਰਟ ਦੁਕਾਨ ਤੋਂ ਸਪੈਸ਼ਲ ਆਲੂ। ਦੋਸਤੋ, ਇਹ ਆਲੂ ਬਹੁਤ ਵਧੀਆ ਕੁਆਲਿਟੀ ਦੇ ਨੇ, ਬਿਲਕੁਲ ਮਿੱਠੇ ਨਹੀਂ ਬਣਦੇ, ਬਿਲਕੁਲ ਬਹੁਤ ਵਧੀਆ ਬਣਦੇ ਨੇ। ਬਾਕੀ ਆਲੂ ਪਾਣੀ ਵਾਲੇ ਨੇ, ਇਹ ਬਹੁਤ ਵਧੀਆ ਕੁਆਲਿਟੀ ਦੇ ਨੇ।